ਸੰਗਰੂਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿੱਥੇ ਕਿ ਅਸੀਂ ਇੱਕ ਕੋਰੀਅਰ ਕੰਪਨੀਜ਼ ਨੂੰ ਟਾਰਗੇਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਸਾਡੀ ਟੀਮ ਨੇ ਬੜੇ ਹੀ ਮਿਹਨਤ ਨਾਲ, ਬੜੇ ਐਫਰਟ ਨਾਲ ਇਸ ਗਿਰੋਹ 'ਤੇ ਅ, ਕਾਰਵਾਈ ਕਰਦੇ ਹੋਏ ਇਹਨਾਂ ਨੂੰ ਅਰੈਸਟ ਕੀਤਾ ਹੈ, ਜਿਸ ਦੇ ਨਾਲ ਸਾਡੀ ਦੋ ਵਾਰਦਾਤਾਂ ਟਰੇਸ ਹੋਈਆਂ ਨੇ, ਜਿਹੜੀ ਇੱਕ ਸੌ ਪਚਾਨਵੇਂ ਨੰਬਰ ਐਫ ਆਈ ਆਰ ਹੋਈ ਸੀਗੀ ਪਿਛਲੇ ਮਹੀਨੇ ਅ, ਥਾਣਾ ਸਿਟੀ ਸੰਗਰੂਰ ਦੇ ਵਿੱਚ ਤੇ ਦੋ ਸੌ ਦੋ ਨੰਬਰ ਹੋਈ ਸੀ ਥਾਣਾ ਭਵਾਨੀਗੜ੍ਹ ਦੇ ਵਿੱਚ ਪਿਛਲੇ ਮਹੀਨੇ। ਇਹਨਾਂ ਦੇ ਅਰੈਸਟ ਤੋਂ ਬਾਅਦ ਸਾਨੂੰ ਪਤਾ ਚੱਲਿਆ ਹੈਗਾ ਕਿ ਇਸ ਵਾਲੇ ਗਿਰੋਹ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਹੁਸ਼ਿਆਰਪੁਰ, ਰੂਪਨਗਰ, ਅਮ, ਪਟਿਆਲਾ ਤੇ ਮਲੇਰਕੋਟਲਾ ਪੰਜਾਬ ਦੇ ਵਿੱਚ ਅਤੇ ਅ, ਅੰਬਾਲਾ ਤੇ ਯਮੁਨਾ ਨਗਰ ਹਰਿਆਣਾ ਦੇ ਵਿੱਚ। ਇਹ ਇੰਟਰਸਟੇਟ ਗੈਂਗ ਦੇ ਤਿੰਨ ਮੈਂਬਰ ਨੇ, ਜਿਹੜੇ ਤਿੰਨੋਂ ਅਰੈਸਟ ਕੀਤੇ ਗਏ ਨੇ। ਪਹਿਲਾਂ ਤੋਂ ਅਜੇ ਕੁਮਾਰ ਦੇ ਖਿਲਾਫ, ਜੋ ਸਰਗਨਾ ਹੈ ਇਸ ਗਿਰੋਹ ਦਾ, ਉਸ ਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ ਤੇ ਜਿਹੜਾ ਸੁਨੀਲ ਕੁ- ਜਿਹੜਾ ਅ, ਅ, ਅਮਿਤ ਸ਼ਰਮਾ ਹੈ, ਉਸ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਜੋ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਤਫਤੀਸ਼ ਦੇ ਦੌਰਾਨ ਹੁਣ ਤੱਕ ਇੱਕ ਲੱਖ ਰੁਪਏ, ਇੱਕ ਪਲਸਰ ਮੋਟਰਸਾਈਕਲ ਅਤੇ ਔਜ਼ਾਰਾਂ ਦੀ ਰਿਕਵਰੀ ਹੋਈ ਹੈ। ਹੁਣ ਇਹਨਾਂ ਦੀ ਅਰੈਸਟ ਜੋ ਅ, ਪਾਉਣ ਤੋਂ ਬਾਅਦ ਅਸੀਂ ਬਾਕੀ ਜ਼ਿਲ੍ਹਿਆਂ ਨੂੰ ਵੀ ਇਨਫੋਰਮ ਕਰਾਂਗੇ ਕਿ ਉਹ ਆਪਣੇ ਮੁਕੱਦਮਿਆਂ ਵਿੱਚ ਇਹਨਾਂ ਦੀ ਅਰੈਸਟ ਪਾ ਲੈਣ। ਪਲੱਸ ਅਸੀਂ ਇਹ ਵੀ ਹੋਰ ਤਫਤੀਸ਼ ਕਰਾਂਗੇ ਕਿ ਇਹਨਾਂ ਤੋਂ ਹੋਰ ਰਿਕਵਰੀ ਹੋਵੇ, ਅਗਰ ਇਹਨਾਂ ਨੇ ਹੋਰ ਵੀ ਕੋਈ ਵਾਰਦਾਤ ਕੀਤੀ ਹੋਵੇ ਤਾਂ ਉਸ ਦੇ ਬਾਰੇ ਵੀ ਸਾਨੂੰ ਪਤਾ ਚੱਲੇ। ਇਸ ਵੱਡੀ ਸਫਲਤਾ ਦੇ ਕਾਰਨ ਜਿਹੜਾ ਇਹ ਅ, ਰੋਜ਼ਮਰਰਾ ਦੇ ਚੋਰੀਆਂ ਡਕੈਤੀਆਂ ਦੇ ਅ, ਮਾਮਲੇ ਸਾਹਮਣੇ ਆ ਰਹੇ, ਉਸ ਤੇ ਨੱਥ ਪੈਣ ਦਾ ਇੱਕ ਸੰਗਰੂਰ ਪੁਲਿਸ ਦਾ ਵੱਡਾ ਉਪਰਾਲਾ ਹੈ। ਇਹਨਾਂ ਦਾ ਫੋਕਸ ਇਹੀ ਸੀਗਾ ਜੀ ਕਿ ਜਿਹੜੀ ਕੋਰੀਅਰ ਕੰਪਨੀਜ਼ ਹੈ, ਪਹਿਲਾਂ ਇਸ ਦੇ ਬਾਰੇ ਸਟੱਡੀ ਕਰਕੇ, ਇਨਫੋਰਮੇਸ਼ਨ ਗੈਦਰ ਕਰਕੇ ਫਿਰ ਇਹ ਅ, ਉਹਨਾਂ ਨੂੰ ਅਟੈਕ ਕਰਦੇ ਸੀ ਤੇ ਉਹਨਾਂ ਤੇ ਜੋ ਵੀ ਇਹਨਾਂ ਨੂੰ ਰਿਕਵਰੀ ਹੁੰਦੀ ਸੀ, ਉਸ ਦੀ ਇਹ ਚੋਰੀ ਕਰ ਦਿੰਦੇ ਸੀ।
ਪ੍ਰੋਡਕਟ ਚੱਕਦੇ ਸੀ ਉਹਨਾਂ ਦੇ ਕੋਰੀਅਰ ਦੇ, ਮਤਲਬ ਜਿਹੜੇ
ਨਹੀਂ ਜੀ, ਜਿਹੜੇ ਕੋਈ ਵੀ ਕੈਸ਼ ਜਾਂ ਕੋਈ ਉਹਨਾਂ ਦਾ ਮੋਨੀਟਰੀ ਵੈਲਿਊ ਦੀ ਕੋਈ ਚੀਜ਼ ਮਿਲ ਜਾਏ, ਉਹ ਚੀਜ਼ ਚੱਕਦੇ ਸੀ।
ਤੇ ਇਹਨਾਂ ਤੇ ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਇਹਨਾਂ ਤੇ ਹਾਂਜੀ, ਜਿਹੜਾ ਅਜੇ ਕੁਮਾਰ ਸਰਗਨਾ ਹੈ, ਉਸ ਤੇ ਚਾਰ ਮੁਕੱਦਮੇ ਪਹਿਲਾਂ ਤੋਂ ਦਰਜ ਨੇ। ਜਿਹੜਾ ਅਮਿਤ ਸ਼ਰਮਾ ਹੈ, ਉਸ ਤੇ ਤਿੰਨ ਮੁਕੱਦਮੇ ਨੇ, ਜਿਨ੍ਹਾਂ ਵਿੱਚੋਂ ਇੱਕ ਮੁਕੱਦਮਾ ਬਰਨਾਲੇ ਜ਼ਿਲ੍ਹੇ ਦਾ ਹੈ ਤੇ ਦੋ ਮੁਕੱਦਮੇ ਮੋਹਾਲੀ ਜ਼ਿਲ੍ਹੇ ਦੇ ਨੇ।
ਸਰ, ਕਾਰਨ ਕੀ ਵੀ ਕੋਰੀਅਰ ਕੰਪਨੀ ਨੂੰ ਇਹ ਨਿਸ਼ਾਨਾ ਬਣਾਉਂਦੇ ਸੀ ਸਰ?
ਇਹਨਾਂ ਇਹਨਾਂ ਦਾ ਬੇਸਿਕਲੀ ਫੋਕਸ ਸੀ ਕਿ ਉੱਥੇ ਇਹਨਾਂ ਨੂੰ, ਜੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਹੁੰਦਾ ਸੀ ਕਿ ਸ਼ਾਇਦ ਉੱਥੋਂ ਜ਼ਿਆਦਾ ਪੈਸੇ ਮਿਲ ਸਕਣ, ਬਟ ਇਹ ਹਮੇਸ਼ਾ ਕੇਸ ਨਹੀਂ ਹੁੰਦਾ ਸੀ। ਕਈ ਵਾਰ ਕੁਝ ਮਿਲ ਵੀ ਜਾਂਦਾ ਸੀ ਤੇ ਕਈ ਵਾਰ ਕਈ ਵਾਰ ਜ਼ਿਆਦਾ ਵੀ ਮਿਲ ਜਾਂਦਾ ਸੀ, ਕਈ ਵਾਰ ਬਿਲਕੁਲ ਵੀ ਨਹੀਂ ਮਿਲਦਾ ਸੀ।
ਬੈਂਕ ਤੋਂ ਛੁੱਟੀ ਵਾਲੇ ਦਿਨ।
ਹਾਂਜੀ।